ਕਿੰਨੇ ਪੜਤੇ ਫੱਕਰ ਕੀ ਵੈਲੀ ਸਾਰੇ ਚੱਕ ਤੇ।
ਮੇਰਾ ਭਰਾ, ਇਹੋ ਜਿਹੇ ਕੰਮ ਨਾ ਕਰਿਆ ਕਰੋ। ਕਿਸੇ ਦੀ ਧੀ ਦਾ ਸਵਾਲ ਹੈ, ਹਨਾ ਵੀ, ਜ਼ਿੰਦਗੀ ਦਾ ਸਵਾਲ ਹੁੰਦਾ ਵਾ।
ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੀਤੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਕੁਝ ਕੁ ਇੰਸਟਾਗ੍ਰਾਮ ਪੇਜਾਂ ਵਾਲਿਆਂ ਦੁਆਰਾ ਸਮਰਿਧੀ ਦੀ ਇੱਕ ਵੀਡੀਓ ਨੂੰ ਆਪਣੇ ਪੇਜ ਦੇ ਉੱਪਰ ਪੋਸਟ ਕੀਤਾ ਜਾ ਰਿਹਾ, ਜੋ ਵੀਡੀਓ ਤੁਸੀਂ ਆਪਣੇ ਸਕਰੀਨ ਉੱਪਰ ਚੱਲਦੀ ਦੇਖ ਸਕਦੇ, ਜਿਸ ਦੇ ਵਿੱਚ ਸਮਰਿਧੀ ਇੱਕ ਮੁੰਡੇ ਦੇ ਨਾਲ ਗੱਡੀ ਦੇ ਵਿੱਚ ਬੈਠੀ ਇੱਕ ਸਟੋਰੀ ਪਾਉਂਦੀ ਪਈ ਹੁੰਦੀ ਹੈ, ਜੋ ਕਲਿੱਪ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀ ਦੇਖ ਸਕਦੇ ਹੋ। ਇਸ ਵੀਡੀਓ ਨੂੰ ਉਸਤਾਦ ਵੀ ਲਾਈਕ ਪੇਜ ਵਾਲੇ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਪਾਇਆ ਸੀ ਤੇ ਉੱਥੇ ਹੀ ਹੁਣ ਸਾਹਿਲ ਸੁਧੀਰ ਦੀ ਇੱਕ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ, ਜਿਸ ਦੇ ਵਿੱਚ ਸਾਹਿਲ ਪੇਜਾਂ ਵਾਲਿਆਂ ਅੱਗੇ ਰਿਕੁਐਸਟ ਕਰਦਾ ਪਿਆ ਹੁੰਦਾ ਕਿ ਇਸ ਵੀਡੀਓ ਨੂੰ ਤੁਸੀਂ ਡਿਲੀਟ ਕਰ ਦੇਵੋ, ਕਿ ਉਹ ਵੀ ਕਿਸੇ ਦੀ ਧੀ ਭੈਣ ਹੈਗੀ। ਤੇ ਲੋਕ ਨੇ ਜਿਹੜੇ ਕਿ ਕਮੈਂਟ ਕਰਦੇ ਪਏ ਨੇ ਕਿ ਇੱਥੇ ਸਾਹਿਲ ਸੁਧੀਰ ਨੂੰ ਧੋਖਾ ਦਿੱਤਾ ਗਿਆ ਹੈਗਾ ਸਮਰਿਧੀ ਦੁਆਰਾ, ਕਿਉਂਕਿ ਸਮਰਿਧੀ ਤੇ ਸਾਹਿਲ ਸੁਧੀਰ ਦੀ ਫਰੈਂਡਸ਼ਿਪ ਸੀ, ਕਿਉਂਕਿ ਇਹ ਇੱਕ ਦੂਜੇ ਨਾਲ ਜਦੋਂ ਇੰਡੀਆ ਹੁੰਦੇ ਸੀ ਸਟੋਰੀਆਂ ਅਕਸਰ ਸ਼ੇਅਰ ਕਰਦੇ ਹੁੰਦੇ ਸੀ ਤੇ ਕੁਝ ਕੁ ਵੀਡੀਓਜ਼ ਨਿਕਲ ਕੇ ਸਾਹਮਣੇ ਆਈਆਂ ਸੀ ਉਸ ਟਾਈਮ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਸਤਾਦ ਵੀ ਲਾਈਕ, ਮੇਰਾ ਭਰਾ, ਜਿਹੜੀ ਵੀਡੀਓ ਪਾਈ ਆ ਉਹ ਡਿਲੀਟ ਕਰ ਦੇ। ਕਿਸੇ ਦੀ ਧੀ ਭੈਣ ਹੈ ਯਾਰ, ਉਹ ਵੀ ਚੰਗਾ ਜਿਹਾ ਨਹੀਂ ਲੱਗਦਾ ਮੇਰਾ ਭਰਾ। ਜਿਹੜੀ ਤੂੰ ਵੀਡੀਓ ਕੱਲ ਪਰਸੋਂ ਦੀ ਮੇਰੇ ਹਿਸਾਬ ਨਾਲ ਪਾਈ ਆ, ਮੈਨੂੰ ਪਤਾ ਨਹੀਂ ਲੱਗਾ, ਮੈਨੂੰ ਟਾਈਮ ਜਿਹਾ ਨਹੀਂ ਲੱਗਾ। ਮੈਂ ਤੁਹਾਨੂੰ ਪਤਾ ਸਾਰਿਆਂ ਨੂੰ ਠੀਕ ਨਹੀਂ ਸੀ, ਮੈਂ ਸਟੋਰੀ ਨਹੀਂ ਪਾ ਸਕਿਆ। ਮੇਰਾ ਭਰਾ, ਇਹੋ ਜਿਹੇ ਕੰਮ ਨਾ ਕਰਿਆ ਕਰੋ। ਕਿਸੇ ਦੀ ਧੀ ਦਾ ਸਵਾਲ ਹੈ, ਹਨਾ ਵੀ, ਜ਼ਿੰਦਗੀ ਦਾ ਸਵਾਲ ਹੁੰਦਾ ਵਾ। ਕਿਸੇ ਦੀ ਵੀ ਧੀ ਆ ਅਗਲੀ, ਉਹ ਵੀ ਕਿ ਆਪਾਂ ਵੀਡੀਓ ਪਾਉਂਦੇ ਐਵੇਂ ਇਦਾਂ ਚੰਗੇ ਨਹੀਂ ਲੱਗੀਦਾ। ਮੇਰਾ ਭਰਾ, ਡਿਲੀਟ ਕਰ ਦੋ ਪਹਿਲਾਂ।
ਬਾਕੀ ਇਹਨਾਂ ਗੱਲਾਂ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਕਿ ਇਹ ਸਮਰਿਧੀ ਦਾ ਬॉयਫ੍ਰੈਂਡ ਆ ਜਾਂ ਇੱਕ ਜਸਟ ਫਰੈਂਡ ਹੈਗਾ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।